ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਭਿਲਾ ਦੀ ਪਰਮਜੀਤ ਕੌਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਗੁਰਪ੍ਰੀਤ ਉਹਨਾਂ ਨੂੰ ਨਸ਼ੇ ਕਰਕੇ ਕਾਫੀ ਤੰਗ ਪਰੇਸ਼ਾਨ ਕਰਦਾ ਸੀ ਤੇ ਉਸ ਦੀ ਕੁੱਟਮਾਰ ਵੀ ਰੋਜ਼ਾਨਾ ਕਰਦਾ ਸੀ। ਪਰਮਜੀਤ ਕੌਰ ਨੇ ਦੱਸਿਆ ਕਿ ਨਸ਼ੇ ਦੀ ਆਦਤ ਨੂੰ ਲੈ ਕੇ ਉਹਨਾਂ ਨੇ ਆਪਣੇ ਲੜਕੇ ਗੁਰਪ੍ਰੀਤ ਨੂੰ ਵੀ ਬੇਦਖਲ ਕਰ ਦਿੱਤਾ। ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਉਸ ਦੇ ਲੜਕੇ ਨੂੰ ਵੀ ਕਈ ਵਾਰ ਲੈ ਕੇ ਗਈ ਹੈ, ਲੇਕਿਨ ਉਸ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀਸ਼ ਸ਼ਰਮਾ ਦੀ ਖਾਸ ਰਿਪੋਰਟ।
ਸ਼ਹਿਰ ਦੇ ਪਿੱਲਾ ਪਿੰਡ ਵਿੱਚ ਆਏ ਹਾਂ, ਜਿੱਥੇ ਦੀ ਪਰਮਜੀਤ ਕੌਰ ਜੀ ਨੇ ਮੀਡੀਆ ਨੂੰ ਫੋਨ ਕਰ ਕਰਕੇ ਬੁਲਾਇਆ ਤੇ ਇਹ ਆਪਣੇ ਲੜਕੇ ਤੋਂ ਬਹੁਤ ਜ਼ਿਆਦਾ ਦੁਖੀ ਹੈ। ਆਓ ਪੁੱਛੀਏ ਕੀ ਗੱਲਬਾਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਮੈਡਮ ਜੀ, ਤੁਸੀਂ ਮੀਡੀਆ ਤੇ ਵਾਰ-ਵਾਰ ਫੋਨ ਕਰਕੇ ਮੀਡੀਆ ਨੂੰ ਬੁਲਾਇਆ, ਕੀ ਗੱਲਬਾਤ ਹੋਈ?
ਹਾਂਜੀ, ਮੇਰਾ ਬੇਟਾ ਬਹੁਤ ਤੰਗ ਕਰਦਾ ਮੈਨੂੰ।
ਕੀ ਨਾਮ ਬੇਟੇ ਦਾ ਤੁਹਾਡੇ?
ਗੁਰਪ੍ਰੀਤ।
ਤੰਗ ਕਿੱਦਾਂ ਕਰਦਾ, ਕੀ ਮਤਲਬ?
ਦਾਰੂ ਪੀਂਦਾ, ਨਸ਼ਾ ਚਿੱਟਾ ਚੁੱਟਾ ਜੋ ਨਸ਼ੇ ਕਰਦਾ ਹੈ, ਸਾਰੇ ਨਸ਼ਾ ਕਰਕੇ ਸਾਨੂੰ ਕੁੱਟਦਾ ਹੈ, ਮੇਰੇ ਬੇਟੇ ਨੂੰ, ਮੈਨੂੰ ਘਰੋਂ ਕੱਢਦਾ ਬਾਹਰ, ਤਾਲਾ ਲਗਾ ਦਿੰਦਾ, ਟੈਂਕੀਆਂ ਪਾਣੀ ਵਾਲੀਆਂ ਖਾਲੀ ਤੇ ਜੋ ਤਾਰਾਂ ਵਗੈਰਾ ਲਾਹ ਦਿੰਦਾ, ਟੋਇਲਟ ਨਹੀਂ ਕਿਸੇ ਕੋਲ ਜਾਣ ਦਿੰਦਾ, ਇਹੋ ਜਿਹੀਆਂ ਗੱਲਾਂ ਉਹਦੀਆਂ।
ਯਾਨੀ ਇਹ ਨਸ਼ੇ ਕੀ ਕੀ ਕਰਦਾ ਮੁੰਡਾ ਤੁਹਾਡਾ?
ਨਸ਼ੇ ਸਾਰੇ ਹੀ ਕਰਦਾ ਸਰ।
ਤੁਸੀਂ ਕੋਈ ਪੁਲਿਸ ਕੰਪਲੇਂਟ ਵਗੈਰਾ ਕੁਝ ਕੀਤੀ ਹੈ?
ਹਾਂਜੀ, ਕੀਤੀ ਸੀ, ਕੱਲ੍ਹ ਫੜ ਕੇ ਲਗਾਏ ਸੀ ਰਾਤ ਨੂੰ, ਫਿਰ ਸਾਨੂੰ ਫੋਨ ਕੀਤਾ ਵੀ ਇਹਨੂੰ ਲੈ ਜਾਓ ਆਣ ਕੇ।
ਇਹ ਕਿਉਂ ਲਾਏ ਤੁਸੀਂ? ਜੇ ਕੰਪਲੇਂਟ ਕੀਤੀ ਸੀ ਕਿ ਫੜ ਕੇ ਲਗੇ, ਫਿਰ ਆਪਣੇ ਆਪ ਹੀ ਛੱਡ ਗਏ, ਤੁਸੀਂ ਕੋਈ ਮਗਰ ਗਿਆ ਸੀ?
ਅਸੀਂ ਮਗਰ ਸਾਨੂੰ ਬੁਲਾਇਆ ਸੀ ਉਹਨਾਂ ਨੇ ਵੀ ਆਓ ਮਗਰ ਇੱਥੇ, ਤੇ ਕਹਿੰਦੇ ਅਸੀਂ ਰੱਖ ਨਹੀਂ ਸਕਦੇ ਨਸ਼ੇ ਵਾਲੇ ਨੂੰ, ਨਸ਼ਾ ਕਰਦਾ ਹੈ।
ਠੀਕ ਹੈ, ਤੇ ਨਸ਼ਾ ਮੁੰਡਾ ਕਦੋਂ ਤੋਂ ਕਰ ਰਿਹਾ ਤੁਹਾਡਾ?
ਸਾਲ ਹੋ ਗਿਆ ਉਹਨੂੰ, ਸਾਲ ਡੇਢ ਸਾਲ ਨਸ਼ਾ ਕਰਦੇ ਨੂੰ।
ਤੇ ਤੁਸੀਂ ਮਤਲਬ ਇਹ ਕੰਮ ਕੁਮ ਕੋਈ ਕਰਦਾ ਕਿ ਨਹੀਂ ਕਰਦਾ ਲੜਕਾ?
ਕੰਮ ਕਿਤੇ ਦਿਲ ਕੀਤਾ ਤੇ ਦਿਹਾੜੀ ਲਾ ਲਈ ਤੇ ਆਪਦਾ ਖਾ ਲਿਆ। ਘਰੋਂ ਚੀਜ਼ਾਂ ਵੇਚਤੀਆਂ, ਕਦੀ ਕਣਕ ਵੇਚਤੀ, ਕਦੀ ਕੋਈ ਚੀਜ਼ ਵੇਚਤੀ, ਐਲਸੀਡੀਆਂ ਲਾਹ ਕੇ ਲੈ ਗਿਆ, ਕਦੀ ਕੁਛ ਲੈ ਗਿਆ, ਇਸ ਤਰ੍ਹਾਂ।
ਯਾਨੀ ਚੋਰੀ ਚਕਾਰੀ ਦੀ ਆਦਤ ਵੀ ਹੈ ਤੁਹਾਡੇ ਮੁੰਡੇ ਨੂੰ?
ਹਾਂਜੀ ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਮੇਨ ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਸਾਡੇ ਵੱਲੋਂ ਪਰ ਮਰ ਜੇ, ਭਾਵੇਂ ਜੋ ਮਰਜ਼ੀ ਹੋ ਜੇ, ਸਾਡੀ ਬੇਦਖਲੀ ਉਹਦੇ ਵੱਲੋਂ।
ਯਾਨੀ ਕਿ ਹੁਣ ਤੁਸੀਂ ਮੁੰਡੇ ਨੂੰ ਬੇਦਖਲ ਕੀਤਾ ਹੈ, ਕੁਛ ਮਤਲਬ ਉਹਨਾਂ ਤੁਹਾਡੇ ਕੋਈ ਲੈਣਾ ਦੇਣਾ ਨਹੀਂ?
ਹਾਂਜੀ, ਕੋਈ ਲੈਣਾ ਦੇਣਾ ਨਹੀਂ ਸਾਡਾ। ਸਾਡੇ ਵੱਲੋਂ।
ਪਤਾ ਇਹ ਵੀ ਲੱਗਾ ਕਿ ਮੁੰਡਾ ਮਤਲਬ ਘਰੇ ਮੁੰਡੇ ਵਗੈਰਾ ਲੈ ਕੇ ਆਉਂਦਾ, ਯਾਰ ਦੋਸਤ ਘਰੇ ਨਸ਼ੇ ਕਰਦੇ, ਸਹੀ ਗੱਲ ਆ?
ਹਾਂਜੀ, ਮੁੰਡਾ ਨਸ਼ੇ ਕਰਦਾ, ਘਰੇ ਲਿਆ ਕੇ ਮੁੰਡਿਆਂ ਨੂੰ ਤੇ ਬਹੁਤ ਬੋਲਦਾ ਏ, ਮੈਨੂੰ ਕੁੱਟਦਾ ਏ ਮੁੰਡਾ ਮੇਰਾ ਬੇਟਾ, ਉਹਨੂੰ ਵੀ ਕੁੱਟਦਾ ਮਾਰਦਾ। ਅਸੀਂ ਬਹੁਤ ਤੰਗ ਹੋਏ ਉਹਦੇ ਤੋਂ।
ਯਾਨੀ ਕਿ ਜਿਹੜਾ ਤੁਹਾਡਾ ਦੂਸਰਾ ਲੜਕਾ ਵਾ, ਠੀਕ ਹੈ, ਤੇ ਇਹਦਾ ਹੈਂਡੀਕੈਪ ਇਹ ਕਿੱਦਾਂ ਹੋਇਆ, ਕੁਝ ਦੱਸ ਸਕਦੇ ਹੋ?
ਹਾਂਜੀ। ਹਾਂਜੀ, ਡਿੱਗ ਡੁੱਗ ਪਿਆ ਏ ਤੇ ਇਹਦੀ ਬਾਂਹ ਖਰਾਬ ਹੋ ਗਈ ਆ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ ਇਹਦੇ ਇਲਾਜ ਕਰਾਉਣ ਨੂੰ।
ਓਕੇ, ਯਾਨੀ ਕਿ ਇਹਨੂੰ ਵੀ ਕੁੱਟਦਾ ਮਾਰਦਾ ਹੈ।
ਹਾਂਜੀ, ਇਹਨੂੰ ਵੀ ਕੁੱਟਦਾ ਮਾਰਦਾ, ਵੱਡਾ ਏ, ਉਹ ਛੋਟਾ ਏ।
ਇਹ ਹੈ ਸਾਡੇ ਨਾਲ ਪਰਮਜੀਤ ਕੌਰ ਜੀ, ਜੋ ਕਿ ਆਪਣੇ ਲੜਕੇ ਤੋਂ ਬਹੁਤ ਜ਼ਿਆਦਾ ਦੁਖੀ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਆਪਣੇ ਲੜਕੇ ਨੂੰ ਬੇਦਖਲ ਕਰ ਲਿਆ ਤੇ ਕੱਲ ਨੂੰ ਜੇ ਕੁਛ ਹੀ ਲੜਕਾ ਆਪਣੇ ਆਪ ਨੂੰ ਕਰਦਾ ਜਾਂ ਇਹਨਾਂ ਨੂੰ ਕੁਛ ਕਰਦਾ ਤੇ ਜ਼ਿੰਮੇਵਾਰ ਉਹ ਹੋਣਗੇ। ਮੇਰੇ ਨਾਲ ਸਹਿਯੋਗੀ ਮਨੀ ਸ਼ਰਮਾ, ਕੈਮਰਾਮੈਨ ਮਦਨ ਲਾਲ।